ਕਿਆ ਹੈ ਯਾਰ ਇਹ ਹਾਂ ਪਤਾ ਮਾਰਾ ਨਾ ਕੋਸ ਮਾ ਨਾ ਆਇਆ ਤੁਹਾਨੂੰ ਮੋੜਨਾ ਦੱਸ ਜਿੱਥੇ ਆ ਜੀ ਜਾਂ ਹੁਣ ਨਾ ਮੋੜੀਆਂ ਦਾ ਪਹਿਲਾਂ ਤੂੰ ਮੈਂ ਤੈਨੂੰ ਮੋੜਿਆਂ ਦਾ ਬੋਣੀ ਦਾ ਕੰਮ ਦੀ ਮੇਰਾ ਯਾਰ ਤੇ ਕੋਈ ਨਹੀਂ ਹੋ ਗਈ ਹੋ ਗਈ ਯਾਰ ਆ ਗਿਆ ਫਿਰ ਹੁਣ ਮੇਰ ਬਣਾ ਲਾ ਫੜਾਈ ਮਾਰ ਤੂੰ ਕਹਿ ਵੀ ਨਹੀਂ ਯਾਰਾਂ ਤੂੰ ਤਾਂ ਆਉਣਾ ਹੀ ਨਹੀਂ ਲੋਟ ਤੂੰ ਤਾਂ ਮੇਰਾ 500 ਰੁਪਏ ਖਰਾਬ ਕਰਤਾ ਯਾਰ ਹਾਂ ਤਦ ਹੁਣ ਆਇਆ ਕਰ ਯਾਰਾ ਨਾਲ ਬਗੜਾ ਚੰਗਾ ਰਹਿੰਦਾਗਾ ਨਹੀਂ ਨਹੀਂ ਆਪਾਂ ਦਾ ਵੇਚਣਾ ਹੀ ਆ ਪੁੱਤ ਇਹੋ ਵੇਚਣਾ ਸੋ ਬਗੜਾ ਚੰਗਾ ਰਹਿੰਦਾਗਾ ਇਹ ਭਾਈ ਨੋਟ ਕਰਿਆਣਾਗਾ ਫਿਰ ਮੁੱਲ ਕਰਿਆ ਦੇਣਾ ਮਰਜੀ ਤੂੰ ਸਹੀ ਇੱਕ ਗੱਲ ਜੀ ਦੂਗੜ ਤੋਂ ਜੰਮੀਂ ਦਿੰਦਾ ਅੱਗ ਕੋਈ ਤਰੀਕਾ ਬਾੜਦਾ ਯਾਰਾ ਆ 16000 ਰੁਪਈਆ ਪੱਠਾਂ ਦੇ ਦੇ ਹੁਣ ਆਪਾਂ ਦਾ ਉਹ ਜਿਹਾ ਕੋਈ ਰੱਖਦੇ ਨਹੀਂ ਹੁਣ ਕਾ ਅੱਠ 8000 ਨਹੀਂ ਸਹੀ ਇਹਨੂੰ ਲੱੜਨ ਦੀ ਜਰੂਰੀ ਆ ਕੋਈ ਵੀ ਲੋ ਵੀ ਆ ਪਰਲੀ ਮੈਂ ਔਰਲੀ ਮੜੀ ਹੀ ਹੋਣੀ ਆ ਕਾਏ 6 8 ਕਿਲੋ ਦੀ ਪੱਠਾਂ ਆ ਕੀ ਕਰੇਗਾ दस हजार रुपया लाया दस हजार पा ਕਰਾਂ ਹਜ਼ਾਰ ਦੀ ਆਪਾ ਜਿਹੜੀ ਆਪਾਂ ਤੁਹਾਨੂੰ ਗੱਲ ਜਿਹੜੀ ਲੱਗਦੀ ਜੀ ਹੋਵੇ ਨਾ ਤਾਂ ਉਹੀ ਕਰਦੇ ਆਪਾਂ ਬਾਹਲਾ ਲਮਾਰਾ ਨਹੀਂ ਹੁਣ ਇੰਨਾ ਚ ਰੱਖਿਆ ਆ ਫੜੋ ਤੇਣਾ ਦਿਨ ਹੀ ਵੀ ਦੇਖ ਮੱਥਾ ਮੈਂ ਮਾਰਗਾ ਕਿ ਨੂੰ ਮੱਝ ਫੜਾਉਂਗਾ ਨਹੀਂ ਆਪਾਂ ਮੱਥਾ ਜੇ ਤੂੰ ਮਾਰ ਸਹੀ ਆਪਾਂ ਟਕਾਣੇ ਤਾਂ ਆਪਾਂ ਉਹਦੇ ਤੈਨੂੰ ਕਹਿੰਦਾ ਪੂਰੇ 12 ਗੇ ਮੱਥਾ ਪਾ ਦਈਏ ਪੋਣੀ ਇਹਦਾ ਲੈ ਖਾ ਜੀ ਤਾਂ 12000 ਦਾ ਲੈਣਾ ਲੈ ਹੁਣ ਪੁਣ ਆਏ ਲੈ ਆਏ ਕਰੀਏ ਜੋ ਗੜਾ ਦੇਖੀ ਆ ਜੀ ਤੇ ਬਠਾਉ ਦੀ ਨਿਕਲ ਜਾਣਗੇ ਇਹੇ नहीं है, नहीं? है, नहीं है, नहीं है।, नहीं है तो तो नहीं आप सियाने बार दूसरा सारी गलियां हां हमने कहा है अब तो हो ही रही बढ़िया जा जा लाइव बोलवा इनने बोलवा बिल्कुल बिल्कुल कोई मत ना तो पानी बैठा ये अपना अभी का टाइम था जी इतना सहमत हां मतलब क्या आलम ना हां बस भाई ये था वीर बिल्कुल हद है यार समझ गया बेटा बहन की हड्डी का है जी का है ਹੌਣ ਤੱਕ ਕੁੱਪੜੀ ਵੇਚ ਮੈਂ ਭਾਈ ਜੀ ਬੱਚਾ ਲੈ ਕੇ ਦਿੰਦਾ ਆਪਕੀ ਦਾ 5000 ਚਾਰ ਦੇ ਨਾਲ ਹੀ ਆਇਆ ਇੱਕ ਟਿਕਟ ਚੱਲਿਆ ਨਾ ਕੋਈ ਮਾਰਦੀ ਹੈ ਜੋ ਬਦੀ ਕੇ ਹੁਣ ਲੈਣਾ ਪਈ ਇਹ ਜਾਊਗੀ ਫਿਰ ਇਹ ਆ ਜਾ ਕਿਉਂ ਇਹ ਤਾਂ ਕੋਈ ਗੱਲ ਨਹੀਂ ਦਿਆ ਦੇਣਾ ਲਾ ਦੇ ਤੂੰ ਜਿਹੜਾ ਬੱਕਰੇ ਦੇ ਵਿੱਚ ਦੇ ਇੱਕ ਬੱਕਰਾ ਮੈਨੂੰ ਯਾਰ ਮਜ਼ਾ ਲਵਾਈ ਜਾਣੇ ਨੇ ਪਤਾ ਨਹੀਂ ਕਹਤਾ ਜੋ ਵਾਠੀ ਚੋ ਉਹ ਇਹ ਮੇਰੇ ਘਰ ਤੇ ਆਣ ਲਓ ਨਾ ਇਹ ਸ਼ਾਮ ਨਹੀਂ ਹੋਇਆ ਯਾਰ ਆਹਾ ਦੇ ਦੇ ਬੱਕਰਾ ਪੈਸ਼ ਵਧੇ ਲੱਗੇ ਆ ਦਿਨਾਂ ਸ਼ਾਮ ਨਹੀਂ ਹੋਇਆ ਠੀਕ ਕਹਿੰਦੇ ਆ ਠੀਕ ਹੋ ਗਿਆ ਤੇਰਾ ਪਹਿਲਾਂ ਪਤਾ ਥੋੜਾ ਇੱਕ ਬਟਾ ਬੱਕਰਾ ਵੀ ਨਵੀਂ ਉਮਰਿਆ ਦੇਣਾ ਸਾਹ ਦੇ ਯਾਰ ਮੈਂ ਨਾ ਹੀ ਸ਼ਾਮ ਆਣਾ ਅੱਜ ਥੋੜਾ ਜਿਆਦਾ ਪਤਾ ਨਹੀਂ ਗੱਲ ਫਤਰੀ ਚਲੋ ਕੋਈ ਇਹਨੇ ਪਤਾ ਦੇ ਪੱਸੀ ਲਾ ਕੇ ਪੰਜ ਪੱਤਾ ਦੱਸੀ ਚਲੋ ਜੀ ਆਹ ਭਾਈ ਲਾ ਕੇ ਖੜਾ ਆ ਦੱਸੀ ਜੀ ਦੂਸਾਂ ਲੈ ਗਿਆ ਆਹੋ ਕੋਲੇ ਪਾਈ ਹੋਊਗਾ ਖੜਾ ਭਾਈ ਨੇ ਬੜਾ ਕੋਈ ਪੈਸਾ ਹੀ ਹੋਊਗਾ ਫੜਾ ਦੇ ਫੜਾ ਜਾ ਸਾਈ ਭੰਗ 31 ਜਦੋਂ ਕਰਿਆ 12 44 ਦਾ ਕਿਹਾ ਯਾਰ ਉਹਨੇ ਯਾਰ ਰੁਪਿਆ ਫੋਨ ਲੈ ਲਾ ਕੇ ਮੈਂ ਦਾਣੀ ਕਹਤਾ 55 ਨਹੀਂ ਨਹੀਂ ਲਾ ਕੇ ਫੋਨ ਉਹਨਾਂ ਨੂੰ ਬਰਾ ਮਾਰਿਆ ਇਹ ਵਈ ਠੀਕ ਆ ਰੇਟ ਦਾ ਯਾਰ ਦੋ ਦੋ ਕਰੀ ਲਾ ਕੇ ਛੱਡਦਾ ਆਹ ਖੜੋ ਜੇ ਲੈਣਾ ਤਾਂ ਲੈ ਲਓ 35 ਜਾਂ ਦੇਣਾ ਨਹੀਂ ਇਹ ਲਾ ਕੇ ਛੱਡਦਾ 40 ਨੂੰ ਨਹੀਂ ਗਿਆ ਮੈਂ 45 ਨੂੰ 40 ਨਹੀਂ ਛੱਡ ਲੈਣਾ ਲੈ ਲਿਓ ਨਹੀਂ ਨਹੀਂ ਕੋਈ ਗੱਲ ਨਹੀਂ ਉਹ ਵੇ ਛੱਡ ਪਾ ਜਾ ਮੈਂ ਹੁਣ ਖਾਣਾ ਵੇ ਕੀ ਪਤਾ ਜਾ ਰਿਹਾ ਲੱਭਣ ਜੇ ਜਦੋਂ ਮਾਇ ਮੋਲ ਲਾ ਰਹੇ ਆ ਹਾਂ ਠੀਕ ਆ ਲਾ ਲਓ ਮਾਇ ਮੋਲ ਲਾ ਰਹੇ ਆ ਮੈਂ ਹੁਣ ਹੋਣੀ ਦੁਬਟ ਦੇਣਾ ਕਹਾਂ ਵਗੜੋ ਵੀ ਹੋਰ ਲਾ ਦੂੰਗਾ ਕੋਈ ਨਹੀਂ ਲਾਵੇ ਕੋਈ ਨਾਂ ਲਾ ਬਾਲੋ ਉਹ ਤਾਂ ਬੱਕਰੀ ਕਰ ਦਿਓ ਮਾਨੋ ਮੋਡਾ ਨਾ ਅ ਚਾਚਾ ਦੋਸਤ ਜਾਤਾ 31 ਲਾ ਬਾਈ ਕੋਈ ਨਹੀਂ 35 40 ਦੇ ਕਿੰਨੇ 40 ਦੇ 35 ਦੇ ਕਿਹੜਾ ਲੈ ਲੈ ਜੀ ਯਾਰ ਯਾਰ 35 ਜੋ ਚਾਚਾ ਲਾ ਕੇ ਗੱਲ ਮਕਾਉਣੀ ਛੋੜ ਹੀ ਹੋਈ ਕੋਈ ਇੱਤੇ ਕੀ ਮੈਂ ਨਾ ਮਾਰਾ ਲਾ ਕੇ ਗਿਆ ਤਾ ਹੰਦਾ ਹੋਰ ਲਾ ਕੋਣਾ ਕਾ ਲੈਂਦਾ ਸਰਾਇਆ ਆ ਜਾਓ ਬਾਲੇ ਪੱਕਾ ਲਾਵੇ ਲੱਗ ਬਾਈ ਲਾ ਲਾ ਕੇ ਮਾਮਾ ਤੇ ਜਿਵੇਂ ਜਾਂਦਾ ਮੈਂ 31 ਦਾ ਬਾਈ नहीं आया तो सब नहीं मानो ना एक मिनट उस चेहरा नहीं है तू तू चल फिर तेलू का ये क्या मैं खड़ा हूं चल या तेलू कह दे ना चल आ बोल रहे हैं सी इतनी हद तो हो पा नहीं मसला है ਯਾਰ 1000 ਘੱਟ 34 ਦਾ ਬੋਲ ਆਇਆ 100 ਦੇ ਵਾਲਾ ਜਿਹੜਾ ਦਿਲਮੰਦਾ ਕਹਿੰਦਾ ਪਾਪਾ ਭਜੋਦੇ ਨੇ ਇਹਨੂੰ ਮੈਂ ਵੀ ਤੇਰਾ ਮੰਨਦਾ ਕੋਈ ਦਾ ਜੱਟਾਂ ਨੂੰ ਜਾਂਦਾ 34 ਨੂੰ ਕਹਿੰਦਾ ਉਹਨੇ ਮਜਾਉਂਦੀ ਦੇ ਦਿੰਦੇ 34 ਨੂੰ ਕਹਿੰਦਾ ਇਹ ਮੈਂ ਕਿਹੜੀ ਜਿਹੜੀ ਨਹੀਂ ਹੁਣ ਉਹਨੂੰ ਲਾ ਦੇਣੀ ਆ ਪਾਣੀ ਦੀ ਨਹੀਂ ਆ ਪਤਨ 1000 ਰੁਪਏ ਬਲਵਾ ਕੇ ਕੱਪੜਾ ਯਾਰ ਕੋਈ ਫਰਕ ਹੈਗਾ ਬਾਈ ਯਾਰ 500 ਮਹੀਨਾ ਨਹੀਂ ਦੱਸ ਸਾਨੂੰ ਕੋਈ ਜਾਲ ਸੀ ਵੀ ਵੇਚਣਾ ਯਾਰ 500 ਦਾ ਮਸਲਾ ਹੁੰਦਾ 40 ਕਿਹਾ ਹੀ ਨਹੀਂ ਕਾਲੋ ਤੇਰੇ ਮੇਰੇ ਜਗਾ ਫਰਕ ਕਿ ਨਗਰੇ ਗਿਆ ਓ ਯਾਰ ਵਰਕਾ ਆਇਆ ਵੀ ਲਾ ਕੇ ਆਇਆ ਨਾ ਟੱਕੇ ਆਇਆ ਓ ਯਾਰ ਵੀ ਮੰਨਦਾ ਹੈਗਾ ਯਾਰ ਵੀ ਮੰਨਦਾ ਉਹ ਜਿਹੜੀ ਨਹੀਂ ਲੈ ਜਿਹਨੂੰ ਇਹ ਦੰਦਾ ਉਹ ਮਾਨਵਾ ਇੱਕੋ ਹੀ ਗੱਲ ਕਰੀ ਜੇ ਕੰਮ ਨਹੀਂ ਚੱਲੇ ਹਾਂ ਉਹ ਮੰਨਦਾ ਨਹੀਂ ਯਾਰ ਇਨਾ ਮੰਨੇ ਤੁਹਾਨੂੰ ਬੱਤੀ ਚੜਦਾ ਮਿਲੂ ਲਖਾਈ ਆਪੇ ਕਰਾਉਂਦੇ ਉਹ ਨਹੀਂ ਹੁਣ ਕੋਈ ਫਰਕ ਨਹੀਂ ਆਗਾ ਤੁਹਾਨੂੰ ਯਾਰ ਬਾਈ ਉਹਨੂੰ 150

ਕੋਣ ਆਵਾਜ਼ਾਂ ਆ ਚਾਹ ਦੇ ਪਿੱਛੇ ਹੋ ਤੁਸੀਂ ਕਰਦੇ ਅਰੇ ਇਹ ਤਾਂ ਸਹੀ ਨਹੀਂ ਹੋ ਰਹੀਆਂ ਹੋਈ ਜਾਵੇ ਦੇ ਦੇ ਬੱਕਰਾ ਲੈ ਜਾ ਬਾਈ 33 ਦੀ ਹੋ ਗਿਆ ਸਾਡੇ 32 ਦਿਖਾਈ ਕਰਾਦੀ ਨਹੀਂ ਕਰਾਉਣੀ ਦਿਖਾਈ ਆ ਸਾਡੇ 32 ਕਹਲੇ ਦੇ ਬਾਈ ਸਾਡੇ 32 ਪਾਹੇ ਦਾ ਲਿਖਾਈ ਕਰਾ ਦੂਗਾ ਯਾਰ ਚੰਦ ਕਰਵਾ ਤੂੰ ਕਰਾ ਦੂ ਭਾਈ ਤੂੰ ਕਰਾ ਨਹੀਂ ਯਾਰ ਤੂੰ ਕਰਾਈ ਯਾਰ ਬਾਸੀ ਦੇ ਲਾਂਗੇ ਲਗਾਈ ਹੋਰ ਇੱਕ ਮਿੰਟ ਦੌੜਾ ਭਾਈ ਜੀ ਚੱਲ ਦੇ ਯਾਰ ਤੂੰ ਸਾਢੇ 32 ਹੋ ਗਿਆ ਲਿਖਾਈ ਕਰਾ ਸਾਣਾ ਵੀ ਅਸੀਂ ਦੇ ਲਾਂਗੇ ਬਸ ਪੰਜ ਹਜ਼ਾਰ ਸਾਢੇ 1500 ਮੈਂ ਸ਼ੂਟ ਕਰ ਦੂੰਗਾ 10000 ਕਰਾਂਗਾ 1000 ਰੁਪਇਆ ਕਰਦੀ ਯਾਰ ਬਾ ਠੀਕ ਆ 500 ਸ਼ੂਟ ਆ ਉਹ ਤੇ ਸੀਗਾ ਆ ਗਿਆ ਤੁਸੜੂ ਆਪਾਂ ਚੱਲ ਵੀ ਛੱਡ ਪੈਣ ਦਾ ਚੱਲ ਬੜਾ ਸਾੜਨ ਲੈ ਕੇ ਪਾਸੇ ਦੇ ਗਿਆ ਲੈ ਲੱਭੜ ਹੋ ਗਿਆ ਮੈਂ ਅਜੇ ਲੈ ਕੇ ਪਜੂ ਆ ਗਿਆ ਲੈ ਗਈ ਬੜੇ ਮੋਕਾ ਲੈ ਕੇ ਕਹਿੰਦੇ ਲੈ ਕੇ ਪਜਾ ਮੱਥੇ ਤੇ ਲਾਪੀ ਮਾਰ ਦੇ ਪਾਜੀ ਆ ਤਾਂ ਅਸੀਂ 2 ਮਿੰਟ ਆਇਆ ਇੱਕ ਵਾਰੀ ਹਾਂਜੀ ਤੂੰ 1 ਮਿੰਟ ਆ ਜਾ ਬਸ ਇਥੇ ਦੇਖੀ ਬਈ ਆ ਜਾ ਕੇਲੇ ਮਾਰ ਕੇ ਮਨੇ ਜੇਲੇ ਕਾਉਂਦੇ ਉਹਦਾ ਪਾਲਿਆ ਵਾ ਰੂਲ ਆਇਆ ਤੇ 30 ਹਜ਼ਾਰ ਨਾਲ ਬੜਾ 40 ਸਾਲ ਨੂੰ ਲੈ ਦੀ ਹਾਂ ਜੀ ਤੂੰ 50 ਹਜ਼ਾਰ ਨੂੰ ਦੇ ਮੈਨੂੰ ਐ ਗਮਾਈ ਨਾ ਭਾਂ 10 ਹਜ਼ਾਰ ਦੇਜਦਾ ਭਾਂਦਾ ਬਾਬਾ ਸਾਹਿਬ ਨੂੰ ਮੇਥੋਂ ਦੇ ਨਾਲ ਤੇ ਚਾਰ ਦਾ ਖਾਦਾ ਵੀ ਲੱਗਦਾ 55 ਬਈ ਗੈ ਵੀ ਨਾ ਮੰਦਾ ਭਾਈ ਦੱਦਿਆ ਕਿਹਨਾਂ ਨਾ ਤੇ ਤੈਨੂੰ ਤਾਂ 55 55 ਹਜ਼ਾਰ ਨੂੰ ਮੈਂ ਲੈ ਲੈਂਦਾ ਨਹੀਂ ਲੈ ਜੂ ਰੇ ਵਿਚਾਰੀ ਜੀ 55 ਹਜ਼ਾਰ ਨੂੰ ਮੈਂ ਲੈ ਲੈਂਦਾ ਮੈਨੂੰ ਦਵਾ ਨਾਲ ਦੇ ਹਾਂ ਨੂੰ ਬਈ ਬਾਬਾ ਦਾ ਦੱਸਿਆ ਆਪ ਦੀ ਮਰਜ਼ੀਆਂ ਦਊਗਾ ਆਪਾਂ ਉਹ ਦਿਨ ਜਨਾਮ ਆਏ ਨੇ ਉਹ ਕਰ ਨੀ ਦੇਖੋ ਤੈਮੀ ਜੈਜ ਲਾਇਆ ਉਹਨੇ ਵੀ ਜੋ ਮੰਗਿਆ ਜੈਜ ਮੰਗਿਆ ਰੱਬ ਲੱਗਦਾ ਸੌਦਾ ਕਰੋ ਬੱਕਰੀ ਤੂੰ ਉਸੇ ਪੜ ਬੱਕਰੀ ਮੈਸ ਹੁੰਦਾ ਮੈਂ ਪਹਿਲੇ ਦੇਖ ਲਈ ਬੱਕਰੀ ਬਹੁਤ ਚੰਗੀ ਆ ਮਾੜੀ ਨਹੀਂ ਆ ਬੱਕਰੀ ਇਹ ਤੂੰ ਬਾਹਰੋਂ ਲੈ ਆਪਾਂ ਘਰੋਂ ਪਾ ਕੇ ਨੇ ਆ ਚੰਗੀ ਡਵਲ ਦੂਰੇ ਖੰਦ ਦੀ ਪਾਠਾ ਬੰਨਣ ਵਾਲੀ ਆ ਗਾਂ ਨੂੰ ਕੰਪਨੀ ਨੇ ਰੱਖਣਾਈ ਆ ਜਿਵੇਂ ਜਿਵੇਂ ਚੜਨਾ ਸੂਰੋ ਦੇਖਦਾ ਫਰੈਸ਼ ਨੰਦ ਪਏ ਆਏ ਹੁਣ ਮੈਨੂੰ ਰਾਹ ਦੇ ਦੋ ਨਾ ਕੋ ਹੁਣੋਂ ਸੌਖਾ ਬੰਮ ਬੰਨਣਾ ਲੱਗੇੜੇ ਨਾਲ ਆ ਗਿਆ ਬੱਕਰੀ ਗਈ ਹਾਂ ਸਾਡੇ ਘਰੇ ਤੇ ਲੈ ਜਾ ਯਾਰ ਅਸੀਂ ਨਹੀਂ ਮੈਂ ਨਹੀਂ ਬਣਦਾ ਨਾ ਕਰ ਗਿਆ ਜਦੋਂ ਮੈਂ ਲੈ ਜਾਣਾ ਬੱਕਰੀਆਂ ਚੱਲ ਆਪਾਂ ਨੇ ਉਹ ਛਾਲ ਮਾਰ ਦੇ ਨੂੰ ਨੂੰ ਗਾਗਰੇ ਹੁੰਦੇ ਤੂੰ ਨਾਲ ਆ ਫਿਰ ਗਾਗਦਾ ਤੇਰੇ ਕੋਲ ਹੀ ਆ ਕੀ ਗਾਗਦਾ ਆ ਜਾ ਬਈ ਉਰੇ ਆ ਜਾ ਮੁੰਡੇ ਕੋਲੇ ਹੀ ਖੜਿਆ ਤੇਰੇ ਆ ਬੱਕਰੀ ਭਾਜ ਕਰ ਯਾਰ ਹਾਂ ਨੂੰ ਨਹੀਂ ਬਈ ਨੌਲੇਜ ਹੈ ਕਿ ਮੈਂ ਵੀ ਕਹਦਾ ਉਹ ਨੌ